ਇੱਕ ਸਾਲ ਹੋ ਗਿਆ, ਰੋਜ਼ ਜੀ ਅਸੀਂ ਫਲਾਨੇ ਤੋਂ ਰਿਕਵਰੀ ਕਰਨ ਚੱਲੇ ਸੀ ਜੀ, ਰਿਕਵਰੀ ਕਰਨ ਚੱਲੇ ਸੀ, ਸਾਡੇ ਤੇ ਫਾਇਰ ਹੋ ਗਿਆ, ਅਸੀਂ ਉਹਦੇ ਫਾਇਰ ਕਰਤਾ। ਇੰਨੇ ਤੁਸੀਂ ਮਰੇ ਹੋਏ ਹੋ। ਇਹ ਜਿੰਨੇ ਤੁਸੀਂ ਇਹ ਕਰ ਰਹੇ ਹੋ ਕੰਮ, ਸਾਰੇ ਝੂਠੇ ਕੰਮ ਕਰ ਰਹੇ ਹੋ। ਜਿੰਨੇ ਤੁਸੀਂ ਇਹ ਪੁਲਿਸ 'ਚ ਰੋਜ਼ ਐਨਕਾਊਂਟਰ ਬਣਾਉਂਦੇ ਹੋ, ਰੋਜ਼ ਬੱਚਿਆਂ ਦੇ ਗੋਲੀਆਂ ਮਾਰਦੇ ਹੋ, ਇਹ ਪੁਲਿਸ ਰਾਜ ਆ, ਇਹ ਪੁਲਿਸ ਰਾਜ ਚੱਲ ਰਿਹਾ। ਜਿਹਨੂੰ ਮਰਜ਼ੀ ਰੋਜ਼ ਇੱਕ ਐਸਐਸਪੀ ਲੱਗਣ ਨੂੰ, ਦੂਜਾ ਕੋਈ ਕਮਿਸ਼ਨਰ ਲੱਗਣ ਨੂੰ, ਰੋਜ਼ ਦਾ ਕੰਮ ਆ। ਸਵੇਰੇ ਸਾਝਰੇ ਕਦੇ ਕਿਤੇ ਨੇਰੇ ਹੋਏ, ਕਹਿੰਦੇ ਜੀ ਅਸੀਂ ਰਿਕਵਰੀ ਕਰਨ ਚੱਲੇ ਸੀ। ਉਹ ਰਿਕਵਰੀ ਕਰਨ ਚੱਲੇ, ਉਹਦੇ ਹੱਥ ਕੜੀਆਂ ਲੱਗੀਆਂ ਨੇ, ਉਹਦੇ ਬੇੜੀਆਂ ਲੱਗੀਆਂ ਏ, ਉਹਦੇ ਤੁਸੀਂ ਚੇਨਾਂ ਲਾਈਆਂ ਏ, ਉਹਨੂੰ ਬੰਦਿਆਂ ਨੇ ਫੜਿਆ। ਉਹ ਕਿਹੜਾ ਇਹੋ ਜਿਹਾ ਹੀ ਮੈਨ ਆ, ਕਿਹੜੇ ਇਹੋ ਜਿਹੇ ਜਾਦੂਗਰ ਨੇ ਵੀ ਉਹ ਰਿਕਵਰੀ ਕਰਨ ਤੁਸੀਂ ਲੈਂਦੇ ਹੋ ਤੇ ਉਹ ਜਦੀ ਤੁਹਾਡੇ ਪਿਸਤੌਲ ਕੱਢਦਾ ਤੇ ਉਹ ਤੁਹਾਡੇ ਗੋਲੀ ਚਲਾਉਣ ਲੱਗ ਜਾਂਦਾ। ਹਰੇਕ ਰੋਜ਼ ਦੀ ਕੇਸ ਆ। ਰਿਕਵਰੀ ਕਰਨ ਗਏ, ਖਾਲੀ ਖੇਤਾਂ 'ਚ ਕਿਤੇ ਗਏ, ਉਹਨੇ ਪਿਸਤੌਲ ਕੱਢ ਲਿਆ ਜੀ, ਸਾਡੇ ਗੋਲੀ ਚਲਾਤੀ ਤੇ ਅਸੀਂ ਉਹਦੇ ਫੈਰ ਮਾਰ ਕੇ ਉਹਦੀ ਲੱਤ ਤੇ ਕੱਲ ਤੁਸੀਂ ਐਨਕਾਊਂਟਰ ਕੀਤਾ। ਇਹ ਸਾਰੇ ਝੂਠੇ ਭਗਵੰਤ ਮਾਨ, ਜਿਹਦੇ ਕੋਲ ਹੋਕ ਹੋਮ ਮਹਿਕਮਾ, ਇਹ ਭਗਵੰਤ ਮਾਨ ਕਰਾ ਰਿਹਾ। ਤੇ ਜਿੰਨੇ ਇਹਦੇ ਅਫਸਰ ਨੇ, ਆਹ ਜਿੰਨਿਆਂ ਨੇ ਇਹ ਕੰਮ ਕੀਤਾ, ਜਿੰਨੇ ਇਹ ਨਾਂ ਦਰਜ ਕਰ ਲਓ, ਜਿੰਨੇ ਜਿੰਨੇ ਝੂਠੇ ਤੁਸੀਂ ਰੋਜ਼ ਫੈਰ ਮਾਰ ਕੇ ਕਿਸੇ ਦੇ ਗਿੱਟੇ 'ਚ ਮਾਰਦੇ ਹੋ, ਕਿਸੇ ਦੀ ਜ਼ਿੰਦਗੀ ਖਰਾਬ ਕਰਦੇ ਹੋ, ਕਿਸੇ ਦੇ ਕੁਛ ਕਰਦੇ ਹੋ, ਸੁਧਾਰਨ ਦੀ ਬਜਾਏ ਤੁਸੀਂ ਤਾਂ ਹੋਰ ਗਾਲ ਰਹੇ ਹੋ ਬੱਚਿਆਂ ਨੂੰ, ਤੁਸੀਂ ਉਹਨਾਂ ਨੂੰ ਖਰਾਬ ਕਰ ਰਹੇ ਹੋ। ਇਸ ਕਰਕੇ ਇਹ ਜਿਹੜਾ ਕੰਮ ਫੜਿਆ ਨਾ ਰੋਜ਼ ਸਵੇਰੇ ਹੀ ਵੀ ਪਿਸਤੌਲ ਲੈਣ ਚੱਲੇ ਸੀ ਜੀ, ਪਿਸਤੌਲ ਲੱਭਣ ਚੱਲੇ ਸੀ, ਉਹਨੇ ਗੋਲੀ ਚਲਾਤੀ ਤੇ ਅਸੀਂ ਉਹਦੇ ਪੈਰ ਤੇ ਮਾਰੀ, ਇਹ ਹਟ ਜੋ। ਇਹ ਪੰਜਾਬ ਪੁਲਿਸ ਵਾਲੇ ਕੰਮ ਨਹੀਂ। ਇਹ ਤਾਂ ਤੁਸੀਂ ਇਹ ਤਾਂ ਇਹੋ ਜਿਹੇ ਕੰਮ ਤਾਂ ਬਿਹਾਰ ਪੁਲਿਸ ਨਹੀਂ ਕਰਦੀ ਜਿਹੋ ਜਿਹੇ ਤੁਸੀਂ ਕੰਮਾਂ ਤੇ ਆ ਗਏ ਹੋਏ। ਇਸ ਕੰਮ ਲਈ ਤੁਸੀਂ ਵਰਦੀਆਂ ਪਾਈਆਂ ਏ। ਇਹ ਜਿੰਨੇ ਨਾਂ ਨੇ, ਮੇਰੀ ਗੱਲ ਸੁਣ ਲਓ, ਅੱਜ ਵੀ ਪੁਲਿਸ ਵਾਲੇ ਭੁਗਤ ਰਹੇ ਆ, ਉਹ ਤਾਂ ਅਸਲੀ ਵੀ ਕਈ ਭੁਗਤ ਰਹੇ ਆ, ਤੇ ਤੁਹਾਡੀਆਂ ਵਰਦੀਆਂ ਲਹਿਣੀਆਂ ਏ। ਕੱਲ ਨੂੰ ਜਦੋਂ ਤੁਸੀਂ ਕੋਰਟਾਂ 'ਚ ਜਾਣਾ ਨਾ, ਆ ਜਿਹੜੀਆਂ ਪਿਸਤੌਲੀਆਂ ਜਿਹੀਆਂ ਚਲਾਈ ਜਾਂਦੇ ਹੋ ਰੋਜ਼ ਗਿੱਟਿਆਂ ਤੇ, ਇਹ ਕਿਉਂ ਨਹੀਂ ਜੇ ਉਧਰੋਂ ਕੋਈ ਗੋਲੀ ਚਲਾਉਂਦਾ, ਤੁਹਾਡੇ ਗੋਲੀ ਕਿਉਂ ਨਹੀਂ ਕਿਸੇ ਦੇ ਸਿਰ 'ਚ ਵੱਜਦੀ? ਤੁਹਾਡੇ ਕਿਉਂ ਨਹੀਂ ਕਿਸੇ ਦੇ ਛਾਤੀ 'ਚ ਵੱਜਦੀ ਜੀ? ਤੁਹਾਡੇ ਕਿੱਥੇ ਗੋਲੀ ਵੱਜਦੀ ਹੈ? ਜਿਹੜੀ ਉਹ ਗੋਲੀ ਚਲਾਉਂਦਾ ਉਹ ਕਿੱਥੇ ਚਲੀ ਜਾਂਦੀ ਆ? ਇਸ ਕਰਕੇ ਗੋਲੀ ਚਲਾਤੀ ਜੀ, ਅਸੀਂ ਗੋਲੀ ਮਾਰੀ। ਸਭ ਤੁਸੀਂ ਰਲੇ ਹੋ, ਜਿੰਨੇ ਆ ਨਸ਼ੇ ਦਾ ਡਰਾਮਾ ਤੁਸੀਂ ਕੀਤਾ, ਤੁਸੀਂ ਤਿੰਨ ਸਾਲ ਪਹਿਲਾਂ ਤੁਹਾਡੀ ਸਰਕਾਰ ਆ ਗਈ ਆ, ਜਿਹੜੀਆਂ ਬੜਕਾਂ ਜੀਆਂ ਮਾਰਦੇ ਹੋ ਗਲੀਆਂ 'ਚ ਫਿਰ ਕੇ, ਹੁਣ ਤੁਸੀਂ ਤੁਸੀਂ ਪਹਿਲਾਂ ਸਾਰੇ ਵੱਡੇ ਜਿੰਨੇ ਵੀ ਬੜੇ ਮਗਰਮੱਛ ਸੀ, ਇਹ ਸਾਰੇ ਪੁਲਿਸ ਵਾਲਿਆਂ ਨੇ ਭਜਾਤੇ। ਟੈਲੀਫੋਨ ਆਪ ਕਰਦੇ ਆ, ਆਹੀ ਐਸਐਚਓ ਵਰਗੇ ਨੇ ਤੁਹਾਡੇ ਥੱਲੇ ਲਾਏ ਹੋਏ ਆ ਹਰ ਜ਼ਿਲ੍ਹਿਆਂ 'ਚ, ਜਿੱਡੇ ਬੜੇ ਮਗਰਮੱਛ ਸੀ ਸਭ ਭਜਾਤੇ। ਜਿਹੜੀਆਂ ਵਿਚਾਰੀਆਂ, ਮੈਂ ਕਹਿਣਾ ਨਹੀਂ ਚਾਹੁੰਦਾ ਨਾਂ ਲੈ ਕੇ, ਉਹ ਜਿਹੜੀਆਂ ਗਰੀਬ ਗੁਰਬਾ ਔਰਤਾਂ ਨੇ, ਮੈਂ ਨਹੀਂ ਕਹਿੰਦਾ ਵੀ ਉਹ ਮਾੜੀਆਂ ਨਹੀਂ ਗੀਆਂ, ਉਹ ਉਹ ਕਿਉਂ ਨਹੀਂ, ਪਰ ਉਹ ਅੱਗੇ ਕੋਈ ਜਿਹੜੀ ਪੁੜੀ ਅੱਗੇ ਫੜਾਤੀ ਕਿਸੇ ਨੂੰ, ਅੱਗੇ ਦੇਤੀ, ਉਹਨਾਂ ਦੇ ਉੱਤੇ ਰੋਹਬ ਮਾਰੀ ਜਾਂਦੇ। ਉਹਨਾਂ ਤੇ ਆ ਵੀਡੀਓ ਆਪ ਹੀ ਬਣਾ ਕੇ ਅਸੀਂ ਰੋਹਬ ਮਾਰ ਰਹੇ ਹਾਂ। ਉਹ ਬੜੇ ਬੜੇ ਜਿਹੜੇ ਸਮਗਲਰ ਨੇ, ਮਗਰਮੱਛ ਨੇ, ਜਿਹੜੇ ਹਜ਼ਾਰਾਂ ਕਰੋੜ ਰੁਪਏ ਬਣਾ ਕੇ, ਉਹਨਾਂ ਤੇ ਤਾਂ ਹੱਥ ਪਾਓ ਕਿਸੇ ਦੇ, ਤੁਹਾਡੇ 'ਚ ਜਾਨ ਆ। ਕਿਸੇ ਪੁਲਿਸ ਅਫਸਰ ਦੇ ਹੱਥ ਪਾਓ ਜਿਹੜੇ ਤੁਸੀਂ ਸਭ ਤੋਂ ਭਗਵੰਤ ਮਾਨ ਸਿਆਂ, ਜਿਹੜੇ ਤੂੰ ਸਿਪਾਹੀਆਂ ਨੂੰ ਵਿਚਾਰਿਆਂ ਨੂੰ ਕੱਢੀ ਜਾਂਦਾ, ਹੌਲਦਾਰਾਂ ਨੂੰ, ਇਹ ਨੇ ਜਿਹੜੇ ਵੱਡੇ ਅਫਸਰ ਨੇ, ਇਹਨਾਂ ਤੇ ਹੱਥ ਕੌਣ ਪਾਊ ਜਿਨ੍ਹਾਂ ਨੇ ਧੰਦੇ ਚਲਾਏ ਹੋਏ ਨੇ।
ਇਸ ਕਰਕੇ ਇਹ ਪੁਲਿਸ, ਇੰਨੀ ਪੁਲਿਸ ਜਿਹੜੀ ਉਹ ਆਪਣੇ ਆਪ ਨੂੰ ਕਾਬੂ 'ਚ ਰੱਖੇ। ਇੱਕ ਇਸ ਤਰੀਕੇ ਨਾਲ ਹੱਥ ਠੋਕਾ ਵੀ ਜਦ ਵੀ ਦੇਖਿਆ ਕਾਨੂੰਨ ਦੀ ਹਾਲਾਤ ਖਰਾਬ ਨੇ, ਸੀਐਮ ਖੁਸ਼ ਕਰਨ ਨੂੰ ਜਾਂ ਖਬਰਾਂ ਲਵਾਉਣ ਨੂੰ ਕਿਸੇ ਦੀ ਲੱਟ 'ਚ ਪੱਟ 'ਚ ਗੋਲੀ ਮਾਰ ਦਿੰਦੇ ਹੋ। ਜਦੋਂ ਕਿਤੇ ਬੰਬ ਚੱਲਦਾ, ਦੋ ਨੌਜਵਾਨ ਫੜ ਕੇ ਤੁਸੀਂ ਉਹਨਾਂ ਦੇ ਗੋਲੀਆਂ, ਪਿਸਤੌਲ ਰਿਕਵਰੀ ਕਰਨ ਲੱਗੇ ਗੋਲੀਆਂ ਮਾਰ ਦਿੰਦੇ ਹੋ। ਇਹ ਚੱਲਣਾ ਨਹੀਂ। ਇਹ ਕਿਸ ਦਿਨ ਹਾਈ ਕੋਰਟ, ਸੁਪਰੀਮ ਕੋਰਟ ਨੇ ਤੁਹਾਨੂੰ ਟੰਗਣਾ ਏ ਵੀ ਕਿੰਨਿਆਂ ਕੁ ਦੇ ਰੋਜ਼ ਤੁਸੀਂ ਜਾਂਦੇ ਹੋ, ਉਹੀ ਉਹੀ ਤਰੀਕਾ ਲੱਭਦੇ ਹੋ, ਇੱਕ ਸੌਖਾ ਲੱਭ ਗਿਆ। ਇਸ ਕਰਕੇ ਪੋਲੀਟੀਕਲ ਧੱਕਾ ਜਿਹੜਾ ਏ ਉਹ ਤੁਸੀਂ ਬਿਲਕੁਲ ਵੈਂਡੇਟਾ ਕੀਤਾ ਏ। ਇਹਦੇ ਇਹਦੇ ਵਿੱਚ ਮੈਂ ਨਿੱਜੀ ਤੌਰ ਤੇ ਆਪ ਇਹਨਾਂ ਨੂੰ ਤਾਂ ਤੁਸੀਂ ਫੇਰ ਡਰਾਉਂਗੇ, ਰਜੀਵ ਰਾਜੇ ਹੁਣਾਂ ਵਰਗਿਆਂ ਨੂੰ ਤਾਂ ਫੇਰ ਡਰਾਉਂਗੇ ਤੁਸੀਂ, ਫੇਰ ਇਹਨਾਂ ਨੂੰ ਧਮਕਾਉਂਗੇ ਅਫਸਰ ਹੋ ਤੁਸੀਂ, ਪਰ ਮੈਂ ਆਪ ਬਾਏ ਨੇਮ ਇਹ ਚੀਜ਼ਾਂ ਜਾ ਕੇ ਮੈਂ ਹਾਈ ਕੋਰਟ 'ਚ ਜਾਊਂਗਾ ਵੀ ਤੁਸੀਂ ਦੱਸੋ ਕਿਹੜੇ ਗੁਨਾਹ ਕੀਤੇ ਆ, ਕਿਹੜੀ ਐਕਸਟੋਰਸ਼ਨ ਲਈ ਆ, ਕਿਹੜੀ ਮਤਲਬ ਕਹਿਣ ਦਾ ਜਿਹੜਾ ਵੀ ਕੇਸ ਤੁਹਾਡੇ ਕੋਲ ਤਰੋ ਤਾਜ਼ਾ ਕੇਸ ਸੀ ਉਹ ਤੁਸੀਂ ਫਿੱਟ ਕਰ ਦੋਗੇ? ਕਿੱਥੇ ਤੁਸੀਂ ਭਰੋਗੇ ਜਾ ਕੇ ਇਹ ਗੱਲਾਂ? ਤੇ ਨਾਲੇ ਸਰਕਾਰ ਤਾਂ ਆਉਂਦੀ ਜਾਂਦੀ ਰਹਿਣੀ ਆ, ਸਰਕਾਰ ਕਿਹੜਾ ਬਦਲਣੀ ਨਹੀਂਗੀ। ਤੁਸੀਂ ਜਿਵੇਂ ਗਿੱਝੇ ਹੋ ਵੀ ਅਸੀਂ ਹਰੇਕ ਨੂੰ ਜਾ ਕੇ ਪੈਰ ਫੜ ਕੇ ਫੇਰ ਲੱਗ ਜਾਂਗੇ ਜਾਂ ਪੈਸੇ ਦੇ ਕੇ ਲੱਗ ਜਾਂਗੇ, ਇਹ ਕੰਮ ਨਹੀਂ ਚੱਲਣਾ। ਤੁਹਾਡੀਆਂ ਪਹਿਲੀਆਂ ਪਹਿਲਾਂ ਇਨਕੁਆਰੀਆਂ ਤੁਹਾਡੀਆਂ ਬੜੀਆਂ ਚੱਲ ਰਹੀਆਂ ਏ, ਜਿੰਨੇ ਵੀ ਤੁਸੀਂ ਚਾਮਲੇ ਹੋ ਨਾ, ਤੁਹਾਡੀਆਂ ਬੜੀਆਂ ਬੜੀਆਂ ਇਨਕੁਆਰੀਆਂ ਪਹਿਲਾਂ ਚੱਲ ਰਹੀਆਂ ਏ ਹੋਮ ਮਹਿਕਮੇ 'ਚ। ਇਸ ਕਰਕੇ ਤੁਸੀਂ ਸੁਧਰ ਜੋ, ਸੁਧਰ ਜੋ। ਅੱਜ ਸਾਲ ਛੇ ਮਹੀਨੇ ਹੋਰ ਨੇ, ਫਿਰ ਕੀ ਕਰੋਗੇ, ਫਿਰ ਕਿੱਥੇ ਜਾਓਗੇ? ਕਿਉਂਕਿ ਤੁਹਾਡੀਆਂ ਇੱਕ ਨਹੀਂ ਸੌ ਸ਼ਿਕਾਇਤਾਂ ਏ ਸਾਡੇ ਕੋਲ। ਇਸ ਕਰਕੇ ਇਹ ਅਫਸਰਾਂ ਨੂੰ ਮਾੜਾ ਮੋਟਾ ਇਹ ਕਠਪੁਤਲੀ ਭਗਵੰਤ ਮਾਨ ਦੀ, ਨਾਲੇ ਭਗਵੰਤ ਮਾਨ ਹੀ ਕੀ ਚੀਜ਼ ਆ, ਇਸ ਭੰਡ ਦੇ ਮਗਰ ਲੱਗ ਕੇ ਤੁਸੀਂ ਇਹ ਕੁਛ ਕਰਨ ਲੱਗੇ ਹੋਏ ਹੋ। ਨਸ਼ੇ ਦੀ ਗੱਲ ਕਰਦੇ ਆ, ਨਸ਼ਾ ਸਾਫ਼ ਕਰਨ ਲੱਗੇ ਅਸੀਂ, ਜਿਹਦਾ ਮੁੱਖ ਮੰਤਰੀ ਨਸ਼ੇੜੀ ਆ, ਜਿਹੜਾ ਮੁੱਖ ਮੰਤਰੀ ਨਸ਼ੇ 'ਚ ਰਹਿੰਦਾ ਏ, ਉਹ ਕੀ ਮੁੱਖ ਨਸ਼ਾ ਖਤਮ ਕਰਾਊਗਾ ਏ? ਇਸ ਕਰਕੇ ਬੰਦੇ ਦੇ ਪੁੱਤ ਬਣ ਜਾਓ। ਗਰੀਬ ਨਾਲ ਧੱਕਾ ਕਰਨਾ, ਤੁਸੀਂ ਕੀ ਸੋਚਦੇ ਹੋ ਵੀ ਇਹਦੇ ਨਾਲ ਕੀ ਹੋ ਜਾਊਗਾ, ਕੀ ਹੋ ਜਾਊਗਾ ਮੈਨੂੰ ਦੱਸੋ। ਇਹਦੇ ਨਾਲ ਤੁਹਾਨੂੰ ਹਾਅ ਲੱਗੂਗੀ, ਉਹਨਾਂ ਦੇ ਪਰਿਵਾਰ ਦੇ ਬੱਚਿਆਂ ਦੀ ਹਾਅ ਲੱਗੂਗੀ ਤੁਹਾਨੂੰ, ਤੇ ਉਹ ਹਾਅ ਐਸੀ ਤੁਹਾਨੂੰ ਲੱਗੂਗੀ ਫਿਰ ਤੁਸੀਂ ਬਾਅਦ ਚ ਪਛਤਾਓਗੇ, ਰੋਵੋਗੇ। ਧੰਨਵਾਦ।
ਜੀ ਸਰ, ਸੰਜੀਵ ਅਰੋੜਾ ਟਿਕਟ ਮਿਲੀ ਸਰ, ਤੁਹਾਨੂੰ ਕੀ ਸਮਝਦੇ ਹੋ ਜਿਹੜੀ ਟਿਕਟ ਮਿਲੀ
ਪਾਰਟੀ ਬੰਦਿਆਂ ਨੂੰ ਟਾਰਗੇਟ
ਥੱਲੇ ਗੱਲ।
ਹੈ, ਰਾਜ ਸਭਾ ਦੇ ਮੈਂਬਰ ਹੈਗੇ ਨੇ, ਤੁਹਾਨੂੰ ਕੀ ਸਮਝਦੇ ਹੋ?
ਹਾਂਜੀ, ਮੈਂ ਤਾਂ ਜੀ ਆਇਆਂ ਕਰਦਾ, ਉਹਨਾਂ ਦੀ ਪਾਰਟੀ ਦਾ ਕੰਮ ਆ, ਚੰਗੀ ਗੱਲ ਆ।
ਜੀ ਜੀ ਜੀ
ਬਿਲਕੁਲ, ਤੁਹਾਡੇ ਬੰਦਿਆਂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਦਿੱਲੀ ਇਲੈਕਸ਼ਨ ਦਾ ਕਨੈਕਸ਼ਨ ਪੰਜਾਬ ਨਾਲ ਕਿਉਂ ਜੁੜਿਆ ਜਾ
ਦੇਖੋ, ਭਗਵੰਤ ਮਾਨ ਦੇ ਉਲਟ ਬੋਲਦਾ ਹੀ ਕੌਣ ਆ ਹੋਰ?
ਰਿਹਾ?
ਜੀ ਜੀ
ਇਹ ਆਮ ਆਦਮੀ ਸਰਕਾਰ ਦੇ ਇਹਨਾਂ ਦੀ ਐਸੀ ਤੈਸੀ ਦਿੰਦਾ ਹੀ ਕੌਣ ਆ ਹੋਰ?
ਤੇ ਮੇਰੇ ਤੋਂ ਤੂੰ ਕੁਦਰਤੀ ਗੱਲ ਆ, ਤਕਲੀਫ ਹੋਣੀ ਆ। ਜਿਹੜਾ ਬੰਦਾ ਸਿੱਧੀ ਠੋਕ ਵਜਾ ਕੇ ਗੱਲ ਕਰੂਗੀ। ਤੇ ਦਿੱਲੀ ਵੀ ਇਹਦਾ ਨੰਗੇ ਕੀਤੇ ਆ ਇਹ, ਤੇ ਉਰੇ ਵੀ ਰੋਜ਼ ਕਰੀਦੇ ਆ ਕੇ ਸਕੂਲ ਦਿਖਾਈ ਦੇ ਆ, ਮੁਹੱਲਾ ਕਲੀਨਿਕ ਦਿਖਾਈ ਦੇ ਆ, ਪੁਲ ਦਿਖਾਈ ਦੇ ਆ ਵੀ ਇਹ ਕਰਨ ਕੀ ਲੱਗੇ ਹੋਏ ਆ। ਤੇ ਰੋਜ਼ ਹਰ ਗੱਲ ਤੇ ਇਸ਼ੂ ਤੇ ਉਹ ਰੇਜ਼ ਕਰੀਦੀ ਆ ਤੇ ਉਹ ਚੁੱਭਦੀ ਆ। ਇਹ ਗੱਲ ਆ, ਕਿਉਂਕਿ ਆਦਤ ਪੈ ਜਾਂਦੀ ਆ ਵੀ ਮੇਰੇ ਮੈਂ ਤਾਂ ਰਾਜਾ ਏ, ਮੇਰੇ ਮੂਹਰੇ ਕੌਣ ਬੋਲ ਪੂ। ਇਹਨੂੰ ਇਹ ਨਹੀਂ ਪਤਾ ਵੀ ਇਹ ਲੋਕਤੰਤਰ ਆ, ਲੋਕਾਂ ਦੀ ਦਿੱਤੀ ਹੋਈ ਚੀਜ਼ ਆ। ਜਦੋਂ ਤੁਸੀਂ ਇਹ ਗੱਲ ਭੁੱਲੋਗੇ ਤਾਂ ਲੋਕ ਤੁਹਾਨੂੰ ਇਹ ਗੱਲ ਯਾਦ ਕਰਾਉਣਗੇ।
ਬਿੱਟੂ ਜੀ, ਮੁਹਿੰਮ ਜਿਹੜੀ ਛੇੜੀ ਗਈ ਹੈ, ਪੰਜਾਬ ਪੁਲਿਸ ਵੀ ਤੇ ਲਗਾਤਾਰ
ਤੁਸੀਂ ਸਰ, ਸੰਜੀਵ ਨਾਲ ਟਿਕਟ
ਬੁਲਡੋਜ਼ਰ ਐਕਸ਼ਨ ਜਿਹੜਾ ਹੋ ਰਿਹਾ।
ਦੇਖੋ, ਇੱਕ ਤਾਂ ਮੈਂ ਪਹਿਲੀ ਗੱਲ ਤਾਂ ਵੀ ਨਸ਼ੇ ਦੇ ਖਿਲਾਫ ਜਦੋਂ ਵੀ ਕੰਮ ਚੱਲਦਾ, ਜਦੋਂ ਵੀ ਉਹਨੂੰ ਮੈਂ welcome ਕਰਦਾ, ਜੀ ਆਇਆਂ ਕਰਦਾ, ਬਹੁਤ ਚੰਗੀ ਗੱਲ ਆ ਬਈ ਇਹ ਇਹਨੂੰ ਕੋਈ ਸਪੋਰਟ ਨਾ ਸਪੋਰਟ ਦੀ ਤਾਂ ਗੱਲ ਹੀ ਹੈ ਨਹੀਂ। ਪਰ ਅੱਜ ਤਿੰਨ ਸਾਲ ਬਾਅਦ ਇਹ ਜਾਗ ਕਿੱਥੋਂ ਆ ਗਈ? ਇਹ ਇਹਦਾ ਮਤਲਬ ਤਿੰਨ ਸਾਲ ਪਹਿਲਾਂ ਇਹ ਸਾਰੇ ਅਫਸਰ ਜਿਹੜੇ ਅੱਜ ਇਹ ਚਲਾ ਰਹੇ ਨੇ, ਗਲੀਆਂ 'ਚ ਫਿਰ ਰਹੇ ਆ, ਇਹਦਾ ਮਤਲਬ ਇਹ ਤਿੰਨ ਸਾਲ ਪਹਿਲਾਂ ਇਹ ਸਾਰਿਆਂ ਨੂੰ ਨਸ਼ਾ ਵਿਕਣ ਦਿੱਤਾ ਨਾ। ਤਿੰਨ ਸਾਲ ਪਹਿਲਾਂ ਇਹ ਰੇਡਾਂ ਜਿਹੜੀਆਂ ਅੱਜ ਗਲੀ ਗਲੀ ਫਿਰਦੇ ਆ, ਤਿੰਨ ਸਾਲ ਪਹਿਲਾਂ ਕਿਉਂ ਨਹੀਂ ਸੀ? It means ਇਹਨਾਂ ਨੂੰ ਸਾਰੇ ਅੱਡੇ ਪਤਾ ਸੀ, ਸਾਰੇ ਕੰਮ ਚਲਾ ਰਹੇ ਸੀ। ਹੁਣ ਵੀ ਅੱਗੇ ਕਰਿੰਦਿਆਂ ਨੂੰ ਫੜ ਰਹੇ ਆ, ਵੱਡਿਆਂ ਨੂੰ ਤਾਂ ਇਹਨਾਂ ਦੇ ਸਾਰਿਆਂ ਦੇ ਟੈਲੀਫੋਨ ਜਿਹੜੇ ਇਹਨਾਂ ਦੇ ਸੀਆਈਏ ਸਟਾਫ ਨੇ, ਦੂਜੇ ਸਟਾਫ ਨੇ, ਦੂਜੇ ਤੀਜੇ ਜਿਹੜੇ ਚਹੇਤੇ ਨੇ, ਉਹਨਾਂ ਨੇ ਟੈਲੀਫੋਨ ਕਰਕੇ ਆਊਟ ਆਫ ਸਟੇਟ ਪਹਿਲਾਂ ਹੀ ਕਰਤੇ ਨੇ।
ਖਾਨਾ ਪੂਰਤੀ ਹੋ ਰਹੀ ਹੈ ਜੀ।
ਬਿਲਕੁਲ ਖਾਨਾਪੁਰ, ਜਿਵੇਂ ਟਰੰਪ ਨਹੀਂ ਲੱਗੇ ਹੁਣ ਜਹਾਜ਼ ਭੇਜਣ, ਚਾਰ ਦਿਨ ਵੀ ਇਹ ਹੋਊ, ਹੁਣ ਜਹਾਜ਼ ਬੰਦ ਹੋ ਗਏ।
ਹੂੰ
ਇਹਨਾਂ ਦੇ ਵੀ ਉਹੀ ਹਾਲ ਆ। ਇਹ ਚਾਰ ਦਿਨ ਆ ਤਮਾਸ਼ਾ ਕਰਨਗੇ, ਚੌਥੇ ਦਿਨ ਮੈਂ ਕੌਣ ਤੇ ਤੁਸੀਂ ਕੌਣ, ਕਿਉਂਕਿ ਹੁਣ ਇਲੈਕਸ਼ਨ ਹਾਰੇ ਨੇ ਨਵੀਂ ਨਵੀਂ ਦਿੱਲੀ ਦੀ, ਉਹ ਸੱਟ ਲੱਗੀ ਹੋਈ ਆ, ਜ਼ਖਮ ਤੇ ਜ਼ਖਮ ਹੋ ਰਿਹਾ, ਤੇ ਇਸ ਕਰਕੇ ਇਹਨਾਂ ਨੂੰ ਨਹੀਂ ਪਈ ਇਹ ਨਸ਼ੇ ਵਾਲੇ ਦਾ ਭਜਾ ਤੇ ਇਹ ਤਾਂ ਅੱਗੇ ਐਵੇਂ ਜਨਾਨੀਆਂ ਦੇ ਕਿਤੇ ਦੋ ਦੋ ਚਾਰਾਂ ਦੇ ਰੇਡ ਮਾਰੀ ਜਾਂਦੇ, ਉਹਨਾਂ ਦਾ ਘਰ ਢਾਹ ਲਿਆ ਗਰੀਬ ਦਾ ਕਿਸੇ ਦਾ।
ਤੁਸੀਂ ਧੱਕੇ ਦੀ ਗੱਲ ਕੀਤੀ ਹੈ ਤਾਂ ਧੱਕੇ ਦੀ ਗੱਲ ਦੇ ਵਿੱਚ ਪੱਤਰਕਾਰਾਂ ਨਾਲ ਵੀ ਧੱਕੇ ਹੋ ਰਹੇ ਆ।
ਸਰ, ਤੁਹਾਡੇ ਕਹਿਣ ਦਾ ਮਤਲਬ ਜਿਹੜੇ ਘਰ, ਸਰ, ਤੁਹਾਡੇ ਕਹਿਣ ਦਾ ਮਤਲਬ
ਤੁਸੀਂ ਤੁਸੀਂ ਆਡੀਓ
ਬਿਲਕੁਲ, ਬਹੁਤ।
ਅੱਜ ਸਾਹਮਣੇ ਫੇਸ ਕਰਕੇ।
ਸੁਣੀ ਹੈ ਐਮਐਲਏ ਦੀ ਆਡੀਓ?
ਮੈਂ ਕੱਲ ਮੈਂ ਕੱਲ ਬਿਲਕੁਲ ਤੁਸੀਂ ਆ ਵੱਡੀ ਗੱਲ ਕੀਤੀ, ਇਹ ਨਹੀਂ ਗੱਲ, ਮੀਡੀਆ ਕਦੇ ਚੌਥਾ ਪਿੱਲਰ ਉਹਦਾ ਕੰਮ ਆ। ਤੁਸੀਂ ਕਿੰਨੇ ਪੱਤਰਕਾਰ ਉਰੇ ਖੜੇ ਹੋ ਮੇਰੇ, ਜਿਹੜੇ ਹਮੇਸ਼ਾ ਮੇਰੇ ਉਲਟ ਵੀ, ਕਿਉਂਕਿ ਮੈਂ ਉਰੇ ਬਾਰਾਂ ਸਾਲ ਤੋਂ ਮੇਰੇ ਉਲਟ ਕਦੇ ਹੋਇਆ ਵੀ ਖਬਰ ਨਾ ਚੱਲੀ ਹੋਵੇ, ਸਾਰੇ ਚਲਾਉਂਦੇ ਆ।
ਸਾਰਿਆਂ ਨੇ ਸੁਣਾਈ ਹੋਣੀ।
ਤੇ ਇਹਦੇ ਲਈ ਤੁਹਾਡਾ ਤੁਹਾਡਾ ਫਰਜ਼ ਆ, ਤੁਹਾਡਾ ਹੱਕ ਆ, ਤੁਹਾਡਾ ਕੰਮ ਆ। ਤੁਸੀਂ ਮੇਰੇ ਲਈ ਕੰਮ ਥੋੜੀ ਕਰਦੇ ਹੋ, ਤੁਸੀਂ ਇਹ ਚੀਜ਼ ਕਰ ਰਹੇ ਹੋ ਲੋਕਾਂ ਦੇ ਲਈ। ਤੇ ਜਦੋਂ ਵੀ ਤੁਸੀਂ ਕੋਈ ਮੁੱਦਾ ਦੇਖੋਗੇ, ਤੁਹਾਡਾ ਖਬਰ ਚਲਾਉਣਾ ਕੰਮ ਆ। ਉਦੋਂ ਬਾਅਦ ਕੋਈ ਭਾਈਬੰਦੀ ਵਾਲੀ ਗੱਲ ਹੁੰਦੀ ਆ, ਜੇ ਪਿਆਰ ਨਾਲ ਕੋਈ ਵੀ ਵੀ ਭਾਈ।